ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਇੱਕ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਪਸੰਦ ਆਵੇਗੀ। ਇੱਕ ਔਰਤ ਸਮਾਜ ਸਿਰਜਦੀ ਹੈ। ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਹਰ ਦੁੱਖ ਸੁੱਖ ਵਿੱਚ ਉਸ ਦਾ ਸਾਥ ਦਿੰਦੀ ਹੈ। ਉਹ ਮਰਦ ਦੇ ਹਰ ਇੱਕ ਰਿਸ਼ਤੇ ਨੂੰ ਅਪਣਾਉਂਦੀ ਹੈ ਤੇ ਦਿਲੋਂ ਸਤਿਕਾਰ ਕਰਦੀ ਹੈ। ਪਰ ਜਦੋਂ ਉਹੀ ਰਿਸ਼ਤੇ ਉਸ ਨਾਲ ਦੁਰਵਿਵਹਾਰ ਕਰਦੇ ਹਨ ਤਾਂ ਉਹ ਧੁਰ ਅੰਦਰ ਤੱਕ ਟੁੱਟ ਜਾਂਦੀ ਹੈ। ਮੈਂ ਅੱਜ ਤੁਹਾਡੇ ਨਾਲ ਜੋ ਕਹਾਣੀ ਸਾਂਝੀ ਕਰਦੀ ਹਾਂ, ਉਹ ਇੱਕ ਲੜਕੀ ਦੀ ਹੈ ਜੋ ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀ ਹੈ। ਇਸ ਲੜਕੀ ਦਾ ਨਾਂ ਸਵਰਨ ਹੈ। ਸਵਰਨ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਸਵਰਨ ਦੇ ਘਰ ਵਿੱਚ ਉਸ ਦੀ ਮਾਂ, ਭੈਣ ਭਰਾ ਤੇ ਭਰਜਾਈ ਹਨ। ਸਵਰਨ ਦੇ ਪਿਤਾ ਜੀ ਬਚਪਨ ਵਿੱਚ ਹੀ ਉਹਨਾਂ ਸਾਰਿਆਂ ਨੂੰ ਛੱਡ ਕੇ ਚਲੇ ਗਏ। ਸਵਰਨ ਦੇ ਪਿਤਾ ਦੀ ਮੌਤ ਤੋਂ ਬਾਅਦ ਉਸ ਦੀ ਮਾਂ ਨੇ ਬੱਚਿਆਂ ਨੂੰ ਸੰਭਾਲਿਆ ਤੇ ਪੜ੍ਹਾਇਆ ਲਿਖਾਇਆ। ਸਵਰਨ ਦਾ ਭਰਾ ਫੌਜ ਵਿੱਚ ਭਰਤੀ ਹੋ ਗਿਆ। ਸਵਰਨ ਤੇ ਉਸ ਦੀ ਭੈਣ ਹਾਲੇ ਪੜ੍ਹ ਰਹੀਆਂ ਸੀ। ਸਵਰਨ ਦੀ ਭਰਜਾਈ ਬਹੁਤ ਹੀ ਭੈੜੀ ਸੀ। ਉਹ ਹਰ ਵੇਲੇ ਆਪਣੀ ਸੱਸ ਅਤੇ ਨਣਦਾਂ ਨਾਲ ਲੜਦੀ ਝਗੜਦੀ ਰਹਿੰਦੀ। ਇੱਕ ਦਿਨ ਕਿਸੇ ਨੇ ਸਵਰਨ ਦੀ ਭੈਣ ਲਈ ਰਿਸ਼ਤੇ ਦੀ ਦੱਸ ਪਾਈ। ਮੁੰਡੇ ਵਾਲੇ ਜਦੋਂ ਉਸ ਦੀ ਭੈਣ ਨੂੰ ਦੇਖਣ ਆਏ ਤਾਂ ਉਸ ਦੀ ਭੈਣ ਦੀ ਜਗ੍ਹਾ ਸਵਰਨ ਨੂੰ ਪਸੰਦ ਕਰ ਗਏ ਤੇ ਕਹਿਣ ਲੱਗੇ ਕਿ ਅਸੀਂ ਰਿਸ਼ਤਾ ਲੈਣਾ ਹੈ ਤਾਂ ਛੋਟੀ ਕੁੜੀ ਦਾ ਲਵਾਂਗੇ। ਸਵਰਨ ਨੇ ਬਹੁਤ ਕਿਹਾ ਕਿ ਮੈਂ ਹਾਲੇ ਪੜ੍ਹਨਾ ਹੈ ਤੇ ਨੌਕਰੀ 'ਤੇ ਲੱਗਣਾ ਹੈ, ਪਰ ਉਸ ਦੀ ਭਰਜਾਈ ਨੇ ਸਵਰਨ ਦੀ ਇੱਕ ਨਾ ਚੱਲਣ ਦਿੱਤੀ। ਉਸ ਨੇ ਸਵਰਨ ਦੇ ਰਿਸ਼ਤੇ ਲਈ ਹਾਂ ਕਰ ਦਿੱਤੀ ਅਤੇ ਕੁਝ ਹੀ ਦਿਨਾਂ ਵਿੱਚ ਵਿਆਹ ਵੀ ਕਰ ਦਿੱਤਾ। ਸਵਰਨ ਦੇ ਘਰ ਵਾਲੇ ਦਾ ਨਾਂ ਕਰਨ ਸੀ। ਸਵਰਨ ਦੇ ਸਹੁਰੇ ਪਰਿਵਾਰ ਵਿੱਚ ਉਸ ਦੀ ਸੱਸ ਸਹੁਰਾ ਤੇ ਜੇਠ ਜਠਾਣੀ ਸੀ। ਸਵਰਨ ਨੇ ਆਪਣੇ ਘਰ ਵਾਲੇ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਲਈ ਕਿਹਾ ਤਾਂ ਉਹ ਮੰਨ ਗਿਆ। ਸਵਰਨ ਪਹਿਲਾਂ ਘਰ ਦਾ ਸਾਰਾ ਕੰਮ ਕਰਦੀ ਤੇ ਬਾਅਦ ਵਿੱਚ ਆਪਣੀ ਪੜ੍ਹਾਈ ਕਰਦੀ। ਸਵਰਨ ਦੀ ਜਠਾਣੀ ਬਹੁਤ ਤੇਜ਼ ਸੀ। ਕਰਨ ਵੀ ਉਸ ਦੀ ਹਰ ਗੱਲ ਮੰਨਦਾ ਸੀ। ਕਰਨ ਵਿਹਲਾ ਤੇ ਨਿਕੰਮਾ ਹੋਣ ਦੇ ਨਾਲ-ਨਾਲ ਨਸ਼ੇੜੀ ਵੀ ਸੀ। ਕਰਨ ਦੀ ਭਰਜਾਈ ਕਰਨ ਕੋਲ ਵਧਾ ਚੜ੍ਹਾ ਕੇ ਗੱਲਾਂ ਕਰਦੀ ਤੇ ਕਹਿੰਦੀ ਕਿ ਸਵਰਨ ਤਾਂ ਸਾਰਾ ਦਿਨ ਪੜ੍ਹਦੀ ਰਹਿੰਦੀ ਹੈ, ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ। ਭਰਜਾਈ ਦੀ ਗੱਲ ਸੁਣ ਕੇ ਕਰਨ ਸਵਰਨ ਨਾਲ ਬਹੁਤ ਲੜਦਾ ਝਗੜਦਾ ਤੇ ਉਸ ਦੀਆਂ ਕਿਤਾਬਾਂ ਚੁੱਕ ਕੇ ਸਿੱਟ ਦਿੰਦਾ।
ਇਹ ਸਭ ਦੇਖ ਕੇ ਸਵਰਨ ਦਾ ਦਿਲ ਬਹੁਤ ਦੁਖੀ ਹੁੰਦਾ, ਪਰ ਉਹ ਕੁਝ ਨਾ ਕਰ ਸਕਦੀ। ਹੁਣ ਸਵਰਨ ਨੇ ਰਾਤ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਦਿਨ ਬੀਤਦੇ ਗਏ, ਸਵਰਨ ਦੇ ਪੇਪਰ ਵੀ ਆ ਗਏ। ਸਵਰਨ ਨੇ ਕਰਨ ਨੂੰ ਪੇਪਰ ਦੇਣ ਲਈ ਮਨਾ ਲਿਆ, ਪਰ ਜਦੋਂ ਕਰਨ ਦੀ ਭਰਜਾਈ ਨੂੰ ਸਵਰਨ ਦੇ ਪੇਪਰਾਂ ਬਾਰੇ ਪਤਾ ਲੱਗਿਆ ਅਤੇ ਇਹ ਵੀ ਪਤਾ ਲੱਗਿਆ ਕਿ ਪੇਪਰ ਦਿਵਾਉਣ ਕਰਨ ਸਵਰਨ ਦੇ ਨਾਲ ਜਾ ਰਿਹਾ ਹੈ, ਤਾਂ ਉਸ ਨੇ ਇੱਕ ਵਿਉਂਤ ਬਣਾਈ। ਕਿਉਂਕਿ ਕਰਨ ਦੀ ਭਰਜਾਈ ਨਹੀਂ ਚਾਹੁੰਦੀ ਸੀ ਕਿ ਸਵਰਨ ਪੜ੍ਹੇ ਅਤੇ ਪੇਪਰ ਦੇਵੇ। ਸਵਰਨ ਦੇ ਪੇਪਰ ਵਾਲੇ ਦਿਨ ਕਰਨ ਦੀ ਭਰਜਾਈ ਨੇ ਸਵੇਰੇ ਹੀ ਕਰਨ ਨੂੰ ਕਿਸੇ ਕੰਮ ਭੇਜ ਦਿੱਤਾ। ਸਵਰਨ ਉਡੀਕਦੀ ਰਹੀ, ਪੇਪਰ ਦਾ ਟਾਈਮ ਵੀ ਹੋ ਗਿਆ ਸੀ, ਪਰ ਕਰਨ ਘਰ ਨਾ ਆਇਆ। ਉਸ ਨੇ ਆਪਣੀ ਜਠਾਣੀ ਨੂੰ ਕਿਹਾ ਕਿ ਦੀਦੀ, ਮੈਂ ਪੇਪਰ ਦੇਣ ਜਾਣਾ ਹੈ, ਤੁਸੀਂ ਕਰਨ ਨੂੰ ਘਰ ਬੁਲਾ ਲਓ। ਸਵਰਨ ਦੀ ਜਠਾਣੀ ਨੇ ਕਿਹਾ ਕਿ ਕਰਨ ਨੂੰ ਹਾਲੇ ਟਾਈਮ ਲੱਗੇਗਾ। ਤੂੰ ਗੁਆਂਢੀਆਂ ਦੇ ਮੁੰਡੇ ਨੂੰ ਨਾਲ ਲੈ ਜਾ, ਮੈਂ ਭੇਜ ਦਿੰਦੀ ਹਾਂ। ਸਵਰਨ ਨਹੀਂ ਜਾਣਦੀ ਸੀ ਕਿ ਉਸ ਦੀ ਜਠਾਣੀ ਦੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ। ਸਵਰਨ ਨੇ ਗੁਆਂਢੀਆਂ ਦੇ ਮੁੰਡੇ ਨਾਲ ਪੇਪਰ ਦੇਣ ਜਾਣ ਲਈ ਹਾਂ ਕਰ ਦਿੱਤੀ। ਉਹ ਹਾਲੇ ਤੁਰਨ ਹੀ ਲੱਗੀ ਸੀ ਕਿ ਕਰਨ ਘਰ ਆ ਗਿਆ। ਜਦੋਂ ਕਰਨ ਘਰੇ ਆਇਆ ਤਾਂ ਉਸ ਦੀ ਭਰਜਾਈ ਨੇ ਸਵਰਨ ਦੇ ਖਿਲਾਫ਼ ਬੋਲਣਾ ਸ਼ੁਰੂ ਕਰ ਦਿੱਤਾ। ਕਰਨ ਨੇ ਸਵਰਨ ਦੀ ਕੋਈ ਗੱਲ ਨਾ ਸੁਣੀ ਤੇ ਉਸ ਨੂੰ ਕੁੱਟ-ਮਾਰ ਕਰਨ ਲੱਗਿਆ ਅਤੇ ਸਵਰਨ ਦੀਆਂ ਕਿਤਾਬਾਂ ਚੁੱਕ ਕੇ ਪਾੜ ਦਿੱਤੀਆਂ। ਨਾਲ ਹੀ ਕਿਹਾ ਕਿ ਮੈਂ ਤੈਨੂੰ ਅੱਗੇ ਪੜ੍ਹਨ ਨਹੀਂ ਦੇਣਾ। ਸਵਰਨ ਬਹੁਤ ਦੁਖੀ ਹੋਈ ਰੋਂਦੀ ਰਹੀ, ਪਰ ਕਰਨ 'ਤੇ ਉਸ ਦੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਸਵਰਨ ਨੇ ਕਿਵੇਂ ਨਾ ਕਿਵੇਂ ਆਪਣਾ ਮਨ ਸਮਝਾ ਲਿਆ ਅਤੇ ਪੜ੍ਹਨਾ ਛੱਡ ਦਿੱਤਾ। ਹੁਣ ਉਹ ਘਰ ਦਾ ਸਾਰਾ ਕੰਮ ਇਕੱਲੀ ਕਰਦੀ, ਉਸ ਦੀ ਜਠਾਣੀ ਕਿਸੇ ਵੀ ਕੰਮ ਨੂੰ ਹੱਥ ਨਾ ਲਾਉਂਦੀ। ਇਸ ਤਰ੍ਹਾਂ ਹੀ ਸਮਾਂ ਆਪਣੀ ਚਾਲ ਚੱਲਦਾ ਰਿਹਾ। ਸਵਰਨ ਨਾਲ ਰੋਜ਼ ਕੁੱਟਮਾਰ ਹੋਣ ਲੱਗੀ। ਕਰਦੇ ਕਰਾਉਂਦੇ ਸਵਰਨ ਨੇ ਇੱਕ ਬੇਟੀ ਨੂੰ ਜਨਮ ਦਿੱਤਾ। ਬੇਟੀ ਹੋਣ ਤੋਂ ਬਾਅਦ ਸਵਰਨ ਦੀ ਕਦਰ ਹੋਰ ਵੀ ਘੱਟ ਗਈ, ਕਿਉਂਕਿ ਉਸ ਦੀ ਸੱਸ ਚਾਹੁੰਦੀ ਸੀ ਕਿ ਉਸ ਦੇ ਪੋਤਾ ਹੋਵੇ।
ਹੁਣ ਸਵਰਨ ਨੂੰ ਆਪਣੇ ਤੇ ਉਸਦੀ ਬੇਟੀ ਦੇ ਖਰਚੇ ਲਈ ਘਰੋਂ ਕੋਈ ਪੈਸਾ ਨਾ ਦਿੱਤਾ ਜਾਂਦਾ। ਸਵਰਨ ਨੇ ਇਸ ਦਾ ਵੀ ਹੱਲ ਲੱਭ ਲਿਆ। ਉਸ ਨੇ ਸਿਲਾਈ ਦਾ ਕੰਮ ਸ਼ੁਰੂ ਕੀਤਾ। ਉਹ ਫਟਾਫਟ ਘਰ ਦਾ ਕੰਮ ਮੁਕਾ ਕੇ ਕੱਪੜੇ ਸਿਲਾਈ ਕਰਨ ਲੱਗ ਜਾਂਦੀ। ਉਸ ਦੀ ਜਠਾਣੀ ਕੋਲੋਂ ਇਹ ਵੀ ਬਰਦਾਸ਼ਤ ਨਾ ਹੋਇਆ ਅਤੇ ਕਰਨ ਨੂੰ ਕਹਿਣ ਲੱਗੀ ਕਿ ਤੇਰੀ ਘਰਵਾਲੀ ਸਿਲਾਈ ਦੇ ਪੈਸੇ ਆਪ ਰੱਖ ਲੈਂਦੀ ਹੈ। ਤਾਂ ਕਰਨ ਉਸ ਨਾਲ ਲੜਦਾ ਝਗੜਦਾ, ਸਵਰਨ ਕੋਲੋਂ ਪੈਸੇ ਖੋਹ ਕੇ ਲੈ ਜਾਂਦਾ। ਇੱਕ ਦਿਨ ਕਰਨ ਦੀ ਭਰਜਾਈ ਕਰਨ ਨੂੰ ਕਹਿਣ ਲੱਗੀ ਕਿ ਤੂੰ ਸਵਰਨ ਨੂੰ ਉਸਦੇ ਪੇਕੀਂ ਛੱਡ ਆ ਤੇ ਮੁੜ ਕੇ ਲੈ ਕੇ ਨਾ ਆਈਂ, ਮੈਂ ਤੈਨੂੰ ਮੇਰੀ ਛੋਟੀ ਭੈਣ ਦਾ ਰਿਸ਼ਤਾ ਕਰਵਾ ਦੇਵਾਂਗੀ। ਕਰਨ ਨੇ ਇਸ ਤਰ੍ਹਾਂ ਹੀ ਕੀਤਾ। ਸਵਰਨ ਨੂੰ ਜ਼ਬਰਦਸਤੀ ਉਸਦੇ ਪੇਕੀਂ ਛੱਡ ਆਇਆ, ਜਦੋਂ ਕਿ ਸਵਰਨ ਜਾਣਾ ਨਹੀਂ ਚਾਹੁੰਦੀ ਸੀ, ਕਿਉਂਕਿ ਉਸਨੇ ਆਪਣੀ ਮਾਂ ਨੂੰ ਆਪਣੇ ਨਾਲ ਹੁੰਦੇ ਦੁਰਵਿਵਹਾਰ ਬਾਰੇ ਕੁਝ ਨਹੀਂ ਦੱਸਿਆ ਸੀ। ਸਵਰਨ ਜਦੋਂ ਆਪਣੇ ਪੇਕੇ ਘਰ ਪਹੁੰਚੀ ਤਾਂ ਉਸਦੀ ਮਾਂ ਉਸਨੂੰ ਵੇਖ ਕੇ ਬਹੁਤ ਖੁਸ਼ ਹੋਈ। ਕੁਝ ਦਿਨਾਂ ਬਾਅਦ ਕਰਨ ਆਪਣੇ ਸਹੁਰੇ ਘਰ ਗਿਆ ਅਤੇ ਆਪਣੀ ਬੇਟੀ ਨੂੰ ਸਵਰਨ ਕੋਲੋਂ ਲੈ ਆਇਆ। ਜਦੋਂ ਸਵਰਨ ਨੇ ਇਸ ਦਾ ਕਾਰਨ ਪੁੱਛਿਆ ਤਾਂ ਕਰਨ ਕਹਿਣ ਲੱਗਾ ਕਿ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੈਂ ਤੈਨੂੰ ਤਲਾਕ ਦੇ ਦੇਣਾ ਹੈ। ਸਵਰਨ ਨੇ ਕਰਨ ਦੀਆਂ ਬਹੁਤ ਮਿੰਨਤਾਂ ਤਰਲੇ ਕੀਤੇ, ਪਰ ਉਹ ਨਾ ਮੰਨਿਆ ਅਤੇ ਆਪਣੀ ਬੇਟੀ ਨੂੰ ਆਪਣੇ ਨਾਲ ਲੈ ਗਿਆ। ਇਹ ਸਭ ਦੇਖ ਕੇ ਸਵਰਨ ਦੀ ਮਾਂ ਬਹੁਤ ਹੈਰਾਨ ਹੋਈ ਤੇ ਉਸਨੇ ਸਵਰਨ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਸਵਰਨ ਨੇ ਦੱਸਿਆ ਕਿ ਮੇਰੇ ਨਾਲ ਰੋਜ਼ ਕੁੱਟਮਾਰ ਕੁੱਟਮਾਰ ਹੁੰਦੀ ਹੈ, ਮੈਨੂੰ ਕਿਸੇ ਨੇ ਪੜ੍ਹਨ ਵੀ ਨਹੀਂ ਦਿੱਤਾ, ਹੁਣ ਮੈਨੂੰ ਜ਼ਬਰਦਸਤੀ ਘਰੋਂ ਕੱਢ ਦਿੱਤਾ ਅਤੇ ਮੇਰੀ ਬੇਟੀ ਵੀ ਲੈ ਗਏ। ਇਹਨਾਂ ਸਭ ਗੱਲਾਂ ਦਾ ਸਵਰਨ ਦੇ ਦਿਲ 'ਤੇ ਬਹੁਤ ਅਸਰ ਹੋਇਆ। ਉਹ ਇਸ ਸਦਮੇ ਨੂੰ ਸਹਾਰ ਨਾ ਸਕੀ ਅਤੇ ਆਪਣੀ ਜ਼ਿੰਦਗੀ ਤੋਂ ਹਾਰ ਗਈ ਤੇ ਬਹੁਤ ਸਾਰੇ ਸਵਾਲ ਛੱਡ ਗਈ। ਕੀ ਇੱਕ ਔਰਤ ਦੀ ਇਹੀ ਜ਼ਿੰਦਗੀ ਹੈ? ਭਾਵੇਂ ਕਿ ਹਰ ਔਰਤ ਨਾਲ ਅਜਿਹਾ ਨਹੀਂ ਹੁੰਦਾ, ਪਰ ਬਹੁਤ ਘਰਾਂ ਦੀ ਇਹੀ ਕਹਾਣੀ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਸੁਣਨ ਤੋਂ ਬਾਅਦ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।